ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਅਮਰ ਭਾਈ ਦੇ ਨਾਲ ਖਬਰ ਅੰਮ੍ਰਿਤਸਰ। ਲੋਕਾਂ ਵੱਲੋਂ ਭਾਰਤੀ ਕ੍ਰਿਕਟ ਟੀਮ ਦੀ ਚੈਂਪੀਅਨ ਟਰਾਫੀ ਜਿੱਤਣ ਦਾ ਜਸ਼ਨ ਮਨਾਉਣ ਅਤੇ ਆਤਿਸ਼ਬਾਜ਼ੀ ਚਲਾ ਕੇ ਇੱਕ ਦੂਜੇ ਮਿਠਾਈ ਖਵਾ ਕੇ ਮੂੰਹ ਮਿੱਠਾ ਕਰਵਾਇਆ ਗਿਆ। ਹੋਰ ਵੀ ਵੀਡੀਓ ਵੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖਦੇ ਰਹੋ।
ਨਾਰ ਕਿਤੇ ਨਾਰ। ਚਲੋ ਯਾਰ, ਸਾਰੇ ਤਿਆਰ ਰਹੋ, ਅੱਗੇ ਆ ਜਾਓ। ਤੁਸੀਂ ਡਰ ਗਏ, ਅੱਗੇ ਆਓ।
ਜੀ ਸਰ, ਕੀ ਨਾਮ ਹੈ ਜਿਹੜਾ ਤੁਹਾਡੇ ਵੱਲੋਂ ਜਸ਼ਨ ਮਨਾਇਆ ਗਿਆ, ਕਿਸ ਤਰ੍ਹਾਂ ਮਨਾਇਆ?
ਸਰ, ਮੇਰਾ ਨਾਮ ਜੀ ਅਸ਼ੋਕ ਕੁਮਾਰ ਹੈ ਜੀ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਅੱਜ ਬੜੇ ਜਸ਼ਨ ਜਸ਼ਨ ਮਨਾਇਆ ਗਿਆ ਜੀ। ਸਾਡੀ ਇੰਡੀਆ ਟੀਮ ਨੇ ਅੱਜ ਆਈਸੀਸੀ ਚੈਂਪੀਅਨਸ਼ਿਪ ਟਰੋਫੀ ਜਿੱਤੀ ਹੈ ਜੀ। ਇਹਨਾਂ ਦੇ ਵਿੱਚ ਇਹਨਾਂ ਨੇ ਸਾਡੀ ਟੀਮ ਨੇ ਸਾਰੇ ਦੇ ਸਾਰੇ ਤਕਰੀਬਨ ਜਿੰਨੇ ਵੀ ਮੈਚ ਨੇ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਾਈਨਲ ਤੱਕ ਆ ਕੇ ਇਹਨਾਂ ਨੇ ਬਹੁਤ ਵਧੀਆ ਮਤਲਬ ਤਰੀਕੇ ਨਾਲ ਖੇਡ ਕੇ ਆਪਣੇ ਦੇਸ਼ ਨੂੰ ਇਹਨਾਂ ਨੇ ਮਤਲਬ ਕਿ ਇੱਕ ਤੋਹਫਾ ਦਿੱਤਾ ਵਾ। ਅੱਜ ਇਸ ਤੋਹਫੇ ਨੂੰ ਅਸੀਂ ਸਾਰੇ ਲੈ ਕੇ ਬੜੇ ਖੁਸ਼ ਹੋਣ ਡਏ ਆ। ਅੱਜ ਹਿੰਦੁਸਤਾਨ ਦੀ ਸਾਡੀ ਟੀਮ ਨੇ ਬੜੇ ਸਾਨੂੰ ਬਹੁਤ ਤਰੀਕੇ ਨਾਲ ਸਾਨੂੰ ਇੱਕ ਖੁਸ਼ੀ ਦਿੱਤੀ ਹੈ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਪੂਰੀ ਆਸ਼ਾ ਹੈ ਕਿ ਸਾਡੀ ਟੀਮ ਇਸੇ ਤਰ੍ਹਾਂ ਹੀ ਆਉਣ ਵਾਲੇ ਵਰਲਡ ਕੱਪ ਦੇ ਵਿੱਚ ਵੀ ਤਿਆਰੀ ਕਰਕੇ ਸਾਨੂੰ ਵਰਲਡ ਕੱਪ ਜਿੱਤ ਕੇ ਲਿਆ ਕੇ ਦੇਵੇਗੀ।
ਤੁਹਾਡੇ ਜਸ਼ਨ ਕਿਸ ਤਰ੍ਹਾਂ ਮਨਾਇਆ ਗਿਆ?
ਸਰ, ਜਸ਼ਨ ਦੇ ਵਿੱਚ ਸਾਡੇ ਨਾਲ ਸਾਰੇ ਸਾਡੇ ਸਹਿਯੋਗੀ, ਸਾਡੇ ਮੁਹੱਲਾ ਨਿਵਾਸੀ, ਜਿਨ੍ਹਾਂ ਨੇ ਆਤਿਸ਼ਬਾਜ਼ੀ ਕੀਤੀ ਹੈ ਸਰ। ਆਤਿਸ਼ਬਾਜ਼ੀ ਦੇ ਦਾ ਨਜ਼ਾਰਾ ਲਿਆ ਸਾਰਿਆਂ ਨੇ। ਅਸੀਂ ਸਾਡੇ ਹਿੰਦੁਸਤਾਨ ਦੇ ਝੰਡੇ ਦੇ ਨਾਲ ਸਾਰੇ ਬੱਚਿਆਂ ਨੇ ਖੇਡ ਕੇ ਉਹਨਾਂ ਨਾਲ ਤ- ਤਰੀਕੇ ਨਾਲ ਲਿਆ ਕੇ ਸਾਹੀ ਸਾਰਾ ਜਸ਼ਨ ਮਨਾਇਆ ਸਰ।
ਸਰ, आज ਤੁਹਾਡੇ कैसे ਜਸ਼ਨ ਮਨਾਇਆ ਗਿਆ?
बहुत खुशी हुआ इंडिया के जीतने से। सारे गली मोहल्ला हमारे इकट्ठा हो गया, सारे लोग हम लोग खुशियाँ मनाए। एक बार लग रहा था मैच टफ है, लेकिन मैच एक तरफा था। इंडिया जीत गया, हम लोग बहुत खुशी हैं। हम चाहते हैं रोहित शर्मा जो है वर्ल्ड कप भी खेलें और इंडिया को विजयी बनाएं।